ਥਾਪਿਆ ਨਾ ਜਾਏ, ਕੀਤਾ ਨਾ ਹੋਏ। ਉਹ ਅਕਾਲ ਪੁਰਖ ਨੂੰ ਨਾ ਕਿਸੇ ਥਾਪਿਆ ਹੈ, ਭਾਵ ਕਿ ਕਿਸੇ ਦਾ ਬਣਾਇਆ ਨਹੀਂ ਬਣਿਆ, ਅਤੇ ਨਾ ਹੀ ਕਿਸੇ ਦਾ ਕੀਤਾ ਹੋਇਆ ਹੋਇਆ, ਤੇ ਨਾ ਹੀ ਕੋਈ ਉਸ ਨੂੰ ਕਰਨ ਵਾਲਾ ਹੈ। ਆਪੇ ਆਪ ਨਿਰੰਜਨ ਸੋਏ। ਉਹ ਨਿਰੰਜਨ ਪੁਰਖ ਆਪਣੇ ਆਪ ਤੋਂ ਹੀ ਪ੍ਰਕਾਸ਼ਮਾਨ ਹੈ, ਭਾਵ ਕਿਸੇ ਨੇ ਬਣਾਇਆ ਨਹੀਂ ਹੈ। ਜਿਨ ਸੇਵਿਆ ਤਿਨ ਪਾਇਆ ਮਾਨ। ਜਿਸ ਨੇ ਉਹਨਾਂ ਨੂੰ ਆਰਾਧਿਆ ਹੈ, ਉਸ ਨੂੰ ਵਡਿਆਈ ਅਤੇ ਮਾਣ ਪ੍ਰਾਪਤ ਹੋਇਆ ਹੈ। ਨਾਨਕ ਗਾਵੀਐ ਗੁਣੀ ਨਿਧਾਨ। ਹਜ਼ੂਰ ਫਰਮਾਉਂਦੇ ਹਨ ਕਿ ਉਹ ਅਕਾਲ ਪੁਰਖ ਜੋ ਗੁਣਾਂ ਦਾ ਖਜ਼ਾਨਾ ਹਨ, ਉਸ ਦਾ ਜਸ ਕਰਦੇ ਹੀ ਜਾਈਏ, ਉਸ ਦਾ ਜਸ ਕਰਦੇ ਹੀ ਰਹੀਏ। ਗਾਵੀਐ ਸੁਣੀਐ ਮਨ ਰਖੀਐ ਭਾਉ। ਉਹਨਾਂ ਦਾ ਜਸ ਗਾਵੀਏ ਅਤੇ ਸੁਣੀਏ ਅਤੇ ਮਨ ਵਿੱਚ ਉਹਨਾਂ ਦਾ ਪਿਆਰ ਵਸਾਈਏ। ਦੁੱਖ ਪਰਹਰ ਸੁਖ ਘਰ ਲੈ ਜਾਏ। ਤਾਂ ਉਸ ਦੇ ਦੁੱਖ ਦੂਰ ਹੋ ਜਾਣਗੇ, ਸੁੱਖ ਘਰ ਆ ਵਸਣਗੇ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਇੱਥੇ ਗੁਰਮੁਖ ਗੁਰੂ ਨੂੰ ਕਿਹਾ ਹੈ। ਗੁਰੂ ਹੀ ਰਚਨਾ ਰਚ ਕੇ ਬੋਲ ਰਿਹਾ ਹੈ ਅਤੇ ਗੁਰੂ ਭਾਵ ਧਰਮ ਗ੍ਰੰਥ ਰਚ ਕੇ ਪਾਠ ਕਰ ਰਿਹਾ ਹੈ ਅਤੇ ਹਰ ਥਾਂ ਸਮਾਇਆ ਹੋਇਆ ਹੈ। ਭਾਵ ਗੁਰੂ ਪਰਮੇਸ਼ਰ ਹੀ ਹੈ। ਭਾਵ ਨਿਰਗੁਣ ਨੇ ਹੀ ਸਰਗੁਣ ਰੂਪ ਧਾਰਿਆ ਹੈ। ਗੁਰ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ। ਗੁਰੂ ਹੀ ਸ਼ਿਵਜੀ ਹਨ। ਗੋਰਖ, ਗੋ ਹੁੰਦਾ ਧਰਤੀ, ਗੁਰੂ ਹੀ ਧਰਤੀ ਦੇ ਰਕਸ਼ਕ ਵਿਸ਼ਨੂੰ ਜੀ, ਤੇ ਗੁਰੂ ਹੀ ਬ੍ਰਹਮਾ ਤੇ ਗੁਰੂ ਹੀ ਪਾਰਵਤੀ ਮਾਈ ਹਨ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਜੇ ਕੁਝ ਮੈਂ ਜਾਣਦਾ ਹੋਵਾਂ ਤਾਂ ਆਖਾਂ ਨਾ। ਉਹ ਸਿਫਤਾਂ ਦੇ ਭੰਡਾਰ ਹਨ, ਜਿਸ ਭੰਡਾਰ ਬਾਰੇ ਕੁਝ ਕਿਹਾ ਹੀ ਨਹੀਂ ਜਾ ਸਕਦਾ। ਗੁਰਾਂ ਇੱਕ ਦੇ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਹੇ ਗੁਰੂ ਜੀ, ਮੈਨੂੰ ਇੱਕ ਸੋਝੀ ਬਖਸ਼ੋ। ਜੋ ਅਕਾਲ ਪੁਰਖ ਸਾਰਿਆਂ ਦਾ ਦਾਤਾ ਹੈ, ਉਹ ਮੈਨੂੰ ਨਾ ਵਿਸਰੇ। ਹੇ ਗੁਰੂ ਜੀ, ਮੈਨੂੰ ਇੱਕ ਸੋਝੀ ਬਖਸ਼ੋ। ਜੋ ਅਕਾਲ ਪੁਰਖ ਸਾਰਿਆਂ ਦਾ ਦਾਤਾ ਹੈ, ਉਹ ਮੈਨੂੰ ਨਾ ਵਿਸਰੇ।
ਭੁੱਲਾਂ ਬਖਸ਼ ਦੇਣੀਆਂ ਸਾਧ ਸੰਗਤ ਜੀ। ਸਤਿ ਸ਼੍ਰੀ ਅਕਾਲ, ਗੁਰਬਰ ਅਕਾਲ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।